ਜਦੋਂ ਆਪਾਂ ਕੈਨੇਡਾ ਦਾ Visa ਲਗਾਉਣ ਜਾਂਦੇ ਆ ਤਾਂ ਅਕਸਰ ਆਪਾਂ ਆਰ ਸੀ ਆਈ ਸੀ ਇਸ ਵਰਡ ਦੇ ਉੱਤੇ ਬੜਾ ਜ਼ੋਰ ਦਿੰਨੇ ਆ, paid portal, A P R portal, ਇੱਥੇ ਬੜਾ ਜ਼ੋਰ ਦਿੰਨੇ ਆ। ਤਾਂ ਏਜੰਟ ਇਹਨੂੰ ਪ੍ਰਮੋਟ ਕਰਨ ਦਾ ਵੀ ਤਰੀਕਾ ਉਹਨਾਂ ਨੂੰ ਲੱਭਾ ਹੋਇਆ ਹੈ ਕਿ ਬਈ ਤੁਸੀਂ A P R portal ਤੋਂ ਫਾਈਲ ਲਗਾ ਲਓ, ਤੁਸੀਂ R C I C member ਤੋਂ ਫਾਈਲ ਲਗਾਓ ਤਾਂ ਕਿ ਤੁਹਾਡਾ Visa ਆਵੇ ਤੇ Visa ਆਉਣ ਦੇ ਚਾਂਸ ਵਧਦੇ ਨੇ ਇਹਦੇ ਨਾਲ। ਇੱਕ ਇਹ ਪੁਆਇੰਟ। ਦੂਜਾ ਪੁਆਇੰਟ, ਆਰ ਸੀ ਆਈ ਪੀ ਜਦੋਂ ਕੋਈ ਏਜੰਟ ਹੁੰਦਾ ਹੈ ਤਾਂ ਸਾਨੂੰ ਇੰਜ ਲੱਗਦਾ ਹੈ, ਇੱਕ ਅੰਦਰੋਂ ਸਾਨੂੰ ਇੱਕ ਆਵਾਜ਼ ਆਉਂਦੀ ਹੈ, ਯਾਰ ਇਹ ਲੁੱਟੇਗਾ ਨਹੀਂ, ਇਹ ਸਾਨੂੰ ਕੁੱਟੇਗਾ ਨਹੀਂ, ਇਹ ਸਾਡਾ ਖੂਨ ਨਹੀਂ ਨਿਚੋੜੇਗਾ, ਤੇ ਜੇ ਨਿਚੋੜੇਗਾ ਤਾਂ ਅਸੀਂ I R C C ਨੂੰ ਇਹਦੀ ਸ਼ਿਕਾਇਤ ਕਰ ਸਕਾਂਗੇ, C I C ਨੂੰ ਇਹਦੀ ਸ਼ਿਕਾਇਤ ਕਰ ਸਕਾਂਗੇ। ਪਰ ਇੱਕ ਅਜੀਬੋ ਗਰੀਬ ਤੇ ਬਹੁਤ ਸ਼ਰਮਨਾਕ, ਬਹੁਤ ਘਿਨਾਉਣਾ ਮਾਮਲਾ ਸਾਹਮਣੇ ਆਇਆ ਤੇ YouTube ਦੇ ਉੱਤੇ ਇਹਦੀ ਇੱਕ ਪ੍ਰੋਪਰ ਵੀਡੀਓ ਕਵਰੇਜ ਪਈ ਹੋਈ ਹੈ। ਇੱਕ ਇੰਡੀਵਿਜੂਅਲ ਚੈਨਲ ਦੇ ਵੱਲੋਂ ਇਹਨੂੰ ਕਵਰ ਕੀਤਾ ਗਿਆ ਤੇ ਬਹੁਤ ਚੰਗੀ ਤਰ੍ਹਾਂ ਕਵਰ ਕੀਤਾ ਗਿਆ ਹੈਗਾ। ਮੈਂ ਸਕਰੀਨਸ਼ਾਟ ਐਡ ਕਰ ਦਿੰਨਾ ਹੈ, ਉਸ ਚੈਨਲ ਦਾ ਨਾਮ ਹੈ ਤੇ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਉਹ ਪੂਰੀ ਵੀਡੀਓ, ਇੱਕ ਘੰਟੇ ਤੋਂ ਉੱਪਰ ਦੀ ਵੀਡੀਓ ਦਾ ਲਿੰਕ ਵੀ ਪਿਆ ਹੋਇਆ, ਜਾ ਕੇ ਜਰੂਰ ਚੈੱਕ ਆਊਟ ਕਰਿਓ ਤੇ ਇਸ ਤਰ੍ਹਾਂ ਦੇ ਚੈਨਲ ਨੂੰ ਵੀ ਜਰੂਰ ਸਪੋਰਟ ਕਰਿਆ ਕਰੋ ਜਿਹੜੇ ਤੁਹਾਡੀ ਗੱਲ ਕਰਦੇ ਆ, ਤੁਹਾਡੇ ਸਪੋਰਟ ਦੀ ਗੱਲ ਕਰਦੇ ਹੈਗੇ ਆ। ਕਾਰਨ ਮੇਰਾ ਸਮਝੋ, ਉਹਨੇ ਇੱਕ ਬਹੁਤ ਵੱਡਾ ਐਕਸਪੋਜ਼ ਕੀਤਾ ਹੈਗਾ ਆਰ ਸੀ ਆਈ ਸੀ ਮੈਂਬਰ ਦਾ, ਤੇ ਆਰ ਸੀ ਆਈ ਸੀ ਮੈਂਬਰ ਜਿਹੜਾ ਹੈ ਉਹਦਾ ਨਾਮ ਹੈ ਸਾਹਿਲ ਮੰਗਲਾ। ਉਹਦੇ ਵੱਲੋਂ M A S Immigration ਜਿਹੜਾ ਉਹ ਚਲਾਇਆ ਜਾ ਰਿਹਾ ਸੀਗਾ ਤੇ ਇਹ Immigration ਜਿਹੜਾ ਉਹ ਕੈਨੇਡਾ ਦੇ ਦਿਲ ਬਰੈਂਪਟਨ ਦੇ ਵਿੱਚ ਚਲਾਇਆ ਜਾ ਰਿਹਾ ਸੀ। ਹੁਣ ਬਰੈਂਪਟਨ ਦੇ ਵਿੱਚ ਜਿਹੜਾ ਇਹ ਆਫਿਸ ਆਪਰੇਟ ਕੀਤਾ ਜਾ ਰਿਹਾ ਸੀ, ਉਹਦੇ ਵਿੱਚ ਇਹ ਮੰਨਿਆ ਜਾ ਰਿਹਾ ਹੈ ਕਿ ਆਰ ਸੀ ਆਈ ਸੀ ਮੈਂਬਰ ਹੈ ਸਾਹਿਲ ਮੰਗਲਾ ਤੇ ਉਹਦੇ ਨਾਲ ਜਿਹੜੇ ਕੁਝ ਕਲਾਇੰਟ ਸੀਗੇ, ਉਹਨਾਂ ਕਲਾਇੰਟਸ ਦੇ ਨਾਲ ਜਾਂ ਜਿਹੜੇ ਜਿਨ੍ਹਾਂ ਨੇ ਉਹਨਾਂ ਤੋਂ ਫਾਈਲ ਲਵਾਈ ਸੀ, ਐਪਲੀਕੈਂਟ ਸੀਗੇ, ਉਹਨਾਂ ਦੇ ਨਾਲ ਫਰਾਡ ਹੋਇਆ। ਤੇ ਫਰਾਡ ਕੋਈ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਡਾਲਰ ਦਾ ਨਹੀਂ ਹੈਗਾ, ਲੱਖਾਂ ਡਾਲਰ ਦਾ ਫਰਾਡ ਕੀਤਾ ਗਿਆ ਹੈ। ਤੇ ਹੁਣ ਜਿਹੜਾ ਸਾਹਿਲ ਮੰਗਲਾ ਹੈ ਉਹ ਫਰਾਰ ਹੈ, ਉਹਦਾ ਕੋਈ ਥਹੁ ਪਤਾ ਨਹੀਂ ਕਿ ਉਹ ਕਿੱਥੇ ਹੈ। ਸੀ ਆਈ ਸੀ ਨੂੰ ਸ਼ਿਕਾਇਤਾਂ ਕਰਕੇ ਜਿਹੜੇ ਵਿਕਟਿਮ ਨੇ ਉਹ ਥੱਕ ਗਏ ਨੇ ਤੇ ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਇੱਕ ਜ਼ੂਮ ਇੰਟਰਵਿਊ ਕਾਲ ਜਿਹੜੀ ਹੈ ਉਹ ਵੀ ਕੀਤੀ ਗਈ ਹੈ ਉਸ ਰਿਪੋਰਟਰ ਦੇ ਨਾਲ ਜਿਨੇ ਉਹ ਸਟੋਰੀ ਪੂਰੀ ਕਵਰ ਕੀਤੀ ਹੈਗੀ ਹੈ। ਹੁਣ ਐਲਐਮਆਈਏ ਫਰਾਡ ਨਹੀਂ ਹੈਗਾ ਸਿਰਫ, ਉਹਦੇ ਵਿੱਚ ਕੀ ਸੀਗਾ ਕਿ ਉਹ ਐਲਐਮਆਈਏ ਸੇਲ ਵੀ ਕਰਦਾ ਸੀਗਾ, ਜਿਹਦੇ ਵਿੱਚ EMPLOYER ਦੇ ਨਾਲ ਗੱਲ ਕਰਾਉਂਦਾ ਸੀਗਾ ਕਲਾਇੰਟ ਦੀ, ਤੇ ਉਹਦੇ ਵਿੱਚ ਇੱਕ ਉਸ ਕੰਪਨੀ ਦੇ ਵਿੱਚ ਕੰਮ ਕਰਨ ਵਾਲੀ EMPLOYEE ਦਾ ਵੀ ਇੰਟਰਵਿਊ ਹੈਗਾ ਹੈ, ਜਿਹਦੇ ਵਿੱਚ ਉਹ EMPLOYEE ਕੀ ਕਹਿ ਰਹੀ ਹੈ ਕਿ ਕਈਆਂ ਦੇ ਵਿੱਚ ਉਹ L M I A add ਹੀ ਨਹੀਂ ਸੀ ਕਰਦਾ ਤੇ ਐਪਲੀਕੇਸ਼ਨ ਲਗਾ ਦਿੰਦਾ ਸੀਗਾ। ਕਈ ਵਾਰੀ ਆਪਾਂ ਇਹਨੂੰ ਡੰਮੀ ਵਰਕ ਪਰਮਿਟ ਵੀ ਕਹਿ ਲੈਂਦੇ ਆ ਕਿ ਬਹੁਤ ਸਾਰੇ ਉਹ ਡੰਮੀ ਵਰਕ ਪਰਮਿਟ ਦੇ ਨਾਮ ਦੇ ਉੱਤੇ ਬਹੁਤ ਸਾਰੇ ਕਹਿ ਸਕਦੇ ਤੀਹ ਤੀਹ ਹਜ਼ਾਰ ਡਾਲਰ ਉਹਨੇ ਲੋਕਾਂ ਤੋਂ ਇਸ ਕਰਕੇ ਲਿਆ ਕਿ ਤੁਹਾਨੂੰ L M I A ਦਵਾ ਰਿਹਾ ਮੈਂ, ਤੇ ਪਤਾ ਲੱਗਦਾ ਸੀ ਜਦੋਂ ਉਹਨੇ ਐਪਲੀਕੇਸ਼ਨ ਪਾਈ ਤੇ ਉਹਦੇ ਵਿੱਚ L M I A add ਹੀ ਨਹੀਂ ਕੀਤੀ। ਉਸ ਤੋਂ ਬਾਅਦ ਕੀ ਹੁੰਦਾ ਸੀ, ਉਹਨਾਂ ਦੀ ਐਪਲੀਕੇਸ਼ਨ ਜਿਹੜੀ ਉਹ ਹੰਡਰਡ ਪਰਸੈਂਟ ਰਿਫਿਊਜ਼ ਹੋਣੀ ਹੋਣੀ ਸੀਗੀ। ਫਿਰ ਉਹਨਾਂ ਦੀ ਜਦੋਂ ਐਪਲੀਕੇਸ਼ਨ ਰਿਫਿਊਜ਼ ਹੁੰਦੀ ਸੀਗੀ ਤਾਂ ਉਹਨਾਂ ਨੂੰ ਕਈਆਂ ਨੂੰ ਤੇ ਉਹਨੇ ਰਿਫੰਡ ਦੇ ਫਾਰਮ ਭੇਜੇ ਕਿ ਲਓ, ਮੈਂ ਤੁਹਾਨੂੰ ਰਿਫੰਡ ਕਰ ਦਿੰਦਾ। ਦੋ ਦੋ ਹਫ਼ਤੇ ਅਗਲੇ ਵੇਟ ਕਰਦੇ ਰਹੇ, ਉਹਨਾਂ ਨੂੰ ਰਿਫੰਡ ਹੀ ਨਹੀਂ ਗਿਆ। ਬਹੁਤ ਸਾਰੇ ਕਲਾਇੰਟਸ ਨੂੰ ਜਾਂ ਬਹੁਤ ਸਾਰੇ ਐਪਲੀਕੈਂਟਸ ਨੂੰ ਉਹਨੇ ਹਰਾਸ ਕੀਤਾ। ਉਸ ਤੋਂ ਬਾਅਦ ਉਹਨਾਂ ਜਿਹੜੇ ਵਿਕਟਿਮ ਸੀਗੀ ਉਹਨਾਂ ਵਿਕਟਿਮ ਸੀਗੇ, ਉਹਨਾਂ ਨੇ ਸ਼ਿਕਾਇਤ ਵੀ ਇਹਦੀ ਸੀ ਆਈ ਸੀ ਨੂੰ ਕੀਤੀ। ਹੁਣ ਸੀ ਆਈ ਸੀ ਜਿਹੜਾ ਹੈ ਉਹ ਕਾਰਵਾਈ ਮੰਗਲਾ ਦੇ ਉੱਤੇ ਤੇ ਕਰ ਸਕਦਾ, ਸਾਹਿਲ ਮੰਗਲਾ ਤੇ ਕਾਰਵਾਈ ਕਰੇਗਾ, ਪਰ ਉਹ ਉਹਨਾਂ ਨੂੰ ਹੰਡਰਡ ਪਰਸੈਂਟ ਰਿਫੰਡ ਦਵਾ ਦੇ, ਇਹ ਚੀਜ਼ ਪੋਸੀਬਲ ਨਹੀਂ ਹੈਗੀ। ਸੋ ਸੀ ਆਈ ਸੀ ਨੇ ਨੂੰ ਜਦੋਂ ਸ਼ਿਕਾਇਤ ਕੀਤੀ ਤਾਂ ਉਹ ਸ਼ਿਕਾਇਤ ਦਾ ਇੱਕ ਉਹਦੇ ਵਿਕਟਿਮ ਨੇ ਜਦੋਂ ਉਹਨੂੰ ਸਕਰੀਨਸ਼ਾਟ ਭੇਜਿਆ, ਸਭ ਤੋਂ ਵੱਡੀ ਗੱਲ ਇੰਟਰਸਟਿੰਗ ਦੇਖੋ, ਤੇ ਸਾਹਿਲ ਨੇ ਅੱਗੋਂ ਜਵਾਬ ਦਿੱਤਾ ਕਿ ਹੁਣ ਤੂੰ ਸੀ ਆਈ ਸੀ ਨੂੰ ਸ਼ਿਕਾਇਤ ਕਰਤੀ ਹੈ, ਹੁਣ ਤੂੰ ਰਿਫੰਡ ਉਹਨਾਂ ਦੇ ਥਰੂ ਹੀ ਸਾਡੇ ਤੋਂ ਲਈਂ। ਤੇ ਜਦੋਂ ਉਹ ਵਾਲਾ ਸਕਰੀਨਸ਼ਾਟ ਉਹਦੀ ਚੈਟ ਦਾ, ਸਾਹਿਲ ਵਾਲੀ ਚੈਟ ਦਾ ਸਕਰੀਨਸ਼ਾਟ ਜਦੋਂ ਉਹਨੇ ਸੀ ਆਈ ਸੀ ਨੂੰ ਭੇਜਿਆ ਤੇ ਸੀ ਆਈ ਸੀ ਅੱਗੇ ਕੀ ਕਹਿ ਰਹੀ ਹੈ ਕਿ ਭਾਈ ਤੁਸੀਂ ਕੋਰਟ ਮੂਵ ਕਰੋ, ਜੇਕਰ ਤੁਸੀਂ ਰਿਫੰਡ ਲੈਣਾ ਹੈ, ਅਸੀਂ ਸਿੰਗਲੇ ਦੇ ਉੱਤੇ ਕਾਰਵਾਈ ਕਰਾਂਗੇ। ਪਰ ਸਿੰਗਲਾ ਐਕਚੁਅਲ ਦੇ ਵਿੱਚ ਹੈ, ਮਿੰਗਲਾ, ਸੌਰੀ, ਮਿੰਗਲਾ ਕਿੱਥੇ ਹੈ, ਇਸ ਚੀਜ਼ ਦਾ ਪਤਾ ਹੀ ਨਹੀਂ ਹੈਗਾ। ਸੋ ਉਹ ਹੁਣ ਫਰਾਰ ਹੈ ਤੇ ਬਹੁਤ ਸਾਰੇ ਵਿਕਟਿਮਸ ਨੇ ਸਾਹਮਣੇ ਆ ਕੇ ਇਹ ਕਿਹਾ ਹੈ ਕਿ ਭਈ ਉਹਨਾਂ ਦੇ ਨਾਲ ਕਿਸੇ ਦਾ ਤੀਹ ਹਜ਼ਾਰ ਡਾਲਰ ਦਾ ਨੁਕਸਾਨ ਹੋਇਆ, ਕਿਸੇ ਦਾ ਪੰਦਰਾਂ ਹਜ਼ਾਰ ਡਾਲਰ ਦਾ ਨੁਕਸਾਨ ਹੋਇਆ। ਜਦੋਂ ਚੋਰਾਂ ਦੇ ਕੱਪੜੇ ਤੇ ਡਾਂਗਾਂ ਦੇ ਗੱਜ, ਉਹਦਾ ਮਤਲਬ ਕਿ ਜਦੋਂ ਕੁਝ ਕਰਨਾ ਹੀ ਨਹੀਂ ਹੈਗਾ ਤੇ ਜਿੰਨੇ ਮਰਜ਼ੀ ਪੈਸੇ ਲੈ ਲਓ, ਸਾਰੇ ਤੁਹਾਡੀ ਜੇਬ ਦੇ ਵਿੱਚ ਆ ਰਹੇ ਨੇ। ਈਵਨ ਕਿ ਜਿਹੜੀ EMPLOYEE ਨੇ ਇੰਟਰਵਿਊ ਦਿੱਤਾ, ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸੈਲਰੀ ਤੱਕ ਨਹੀਂ ਸੀ ਉਹ ਬੰਦਾ ਪੇ ਕਰਦਾ। ਸੋ ਇਸ ਤਰੀਕੇ ਦੇ ਨਾਲ L M I A fraud ਜਿਹੜਾ ਉਹ ਐਕਸਪੋਜ਼ ਹੋਇਆ। ਉਹ ਵੀਡੀਓ ਮੈਂ ਕਹਾਂਗਾ ਤੁਹਾਨੂੰ ਸਾਰਿਆਂ ਨੂੰ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ। ਤੇ L M I A fraud, ਕੋਈ ਜੌਬ ਆਫਰ ਦੇ ਨਾਮ ਤੇ ਫਰਾਡ, ਕੋਈ IELTS ਵੇਚਣ ਦੇ ਨਾਮ ਤੇ, ਫ੍ਰੈਂਚ ਦੇ ਸਰਟੀਫਿਕੇਟ ਵੇਚਣ ਦੇ ਨਾਮ ਤੇ ਫਰਾਡ, ਤੁਹਾਡੇ ਫੀਫਾ ਵਰਲਡ ਕੱਪ ਦੇ ਵੀਜ਼ੇ ਅਲੱਗ ਤੋਂ ਕੱਢੀ ਜਾ ਰਹੇ ਉਹਨਾਂ ਦੇ ਫਰਾਡ। ਸੋ ਬਹੁਤ ਸਾਰਾ ਫਰਾਡ ਇਸ ਇਸ ਇੰਡਸਟਰੀ ਦੇ ਵਿੱਚ ਹੈਗਾ ਹੈ। ਕਦੇ ਵੀ ਕਿਤੋਂ ਵੀ ਫਾਈਲ ਲਵਾਉਣੀ ਆ, ਕਿਉਂਕਿ ਏਜੰਟ ਇਸ ਲੈਵਲ ਦੇ ਹਰਾਮਖੋਰ ਬਣੇ ਹੋਏ ਨੇ, ਸਾਰਿਆਂ ਨੂੰ ਨਹੀਂ ਕਹਿ ਰਿਹਾ, ਪਰ ਜ਼ਿਆਦਾਤਰ ਉਹ ਏਜੰਟਸ ਜਿਹੜੇ ਲੋਕਾਂ ਦਾ ਖੂਨ ਨਿਚੋੜਦੇ ਨੇ, ਬੜੇ ਧਿਆਨ ਨਾਲ, ਬੜੇ ਕੇਅਰਫੁਲੀ ਆਪਣੀ ਫਾਈਲ ਲਗਾਇਆ ਕਰੋ, ਇਸ ਤਰੀਕੇ ਦੇ ਜਾਲ ਚੋਂ ਬਚਿਆ ਕਰੋ। ਇਹ ਨਾ ਦੇਖਿਆ ਕਰੋ ਕਿ R C I P R C I C member ਆ ਤੇ ਉਹ ਉਹ ਤੋਂ ਫਾਈਲ ਅਪਰੂਵ ਹੀ ਹੋਏਗੀ, A P R portal ਤੇ ਉਹ ਤੋਂ ਫਾਈਲ। ਯਾਰ, ਤੁਹਾਡੀ ਫਾਈਲ ਚੰਗੀ ਹੈ, ਤੁਹਾਡੀ ਫਾਈਲ ਅਪਰੂਵ ਹੋ ਜਾਣੀ ਹੈ। ਤੁਹਾਡੀ ਫਾਈਲ 'ਚ ਦਮ ਹੈਗਾ ਤਾਂ ਉਹ 'ਚ ਅਪਰੂਵਲ ਆਉਣਾ ਹੀ ਆਉਣਾ ਹੈ। ਭਾਵੇਂ ਤੁਸੀਂ ਆਪ ਲਾ ਲਓ, ਕਿਸੇ ਤੋਂ ਫਾਈਲ ਲਵਾ ਲਓ। ਜਿਹੜੇ ਵੀ ਏਜੰਟ ਕੋਲ ਜਾਣਾ, ਕੇਅਰਫੁਲੀ ਜਾਓ, ਉਹਨਾਂ ਦੇ ਕੁਐਸਚਨ ਆਨਸਰ ਸਮਝੋ, ਸਹੀ ਹੈ, ਗਲਤ ਹੈ, ਉਹਨੂੰ ਕ੍ਰਾਸ ਵੈਰੀਫਾਈ ਕਰੋ। ਉਹ ਜੇ ਤੁਸੀਂ ਸਟੋਰੀ ਦੇਖੋਗੇ ਨਾ, ਇੱਕ ਘੰਟੇ ਦੀ ਸਟੋਰੀ ਹੈ, ਉਹਦੇ ਵਿੱਚ ਕਈਆਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਉਸ ਬੰਦੇ ਦੇ ਨਾਲ, ਈਵਨ ਕਿ ਕਈ EMPLOYER ਨਾਲ ਜਾ ਕੇ ਪਰਸਨਲੀ ਇਨ ਪਰਸਨ ਜਾ ਕੇ ਵੀ ਮਿਲੇ ਹੈ ਤੇ ਉਹਨਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ। ਸੋ ਇਸ ਤਰੀਕੇ ਦੇ ਫਰਾਡ ਤੋਂ ਬਚਿਆ ਕਰੋ, ਕੇਅਰਫੁਲੀ ਆਪਣੀ ਫਾਈਲਿੰਗ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਸ਼ੇਅਰ ਜ਼ਰੂਰ ਕਰ ਦਿਓ। ਇਸ ਤਰੀਕੇ ਦੇ ਠੱਗ ਏਜੰਟਾਂ ਦੀ ਮੰਜੀ ਆਪਾਂ ਠੋਕਣੀ ਹੈ।